ਤੂੰ ਅਮੀਰ ਤਾਂ ਹੈ ਨਹੀਂ ਬਹੁਤਾ, ਤੇ ਦੇਖਣ ਤੋਂ ਲੱਗਦਾ ਵੀ ਬਹੁਤ ਅਮੀਰ ਤਾਂ ਹੈ ਨਹੀਂ, ਤੇ ਤੂੰ ਅਗਰ ਗਰੀਬ ਦੇ ਬੱਚਿਆਂ ਦਾ ਨਹੀਂ ਫਿਕਰ ਕਰੂੰਗਾ ਤਾਂ ਕੌਣ ਕਰੂਗਾ?
नहीं नहीं, बात सही कर रहे हैं आप, बात सही।
ਤੇ ਗਰੀਬਾਂ ਦੇ ਬੱਚੇ ਤਾਂ ਤੂੰ ਮਾਰਨ ਲੱਗਾ, ਤੇਰੀ ਚੀਜ਼ ਤਾਂ ਗਰੀਬ ਦੇ ਬੱਚਿਆਂ ਨੇ। ਤੇ ਬਾਥਰੂਮ 'ਚ ਜਿਹੜਾ ਗੋੜਾ ਆਹ ਦੇਖੋ ਤੁਸੀਂ, ਹੋਰ ਇਹਨੂੰ ਕੀ ਕਹਿੰਦੇ ਆ?
नहीं, बाथरूम में नहीं है।
ਮਤਲਬ ਆਹ ਟਾਇਲਟ ਆ, ਆਹ ਗੋੜਾ ਰੱਖਿਆ ਹੋਇਆ। अगर तेरा गंदा काम देख के कोई बंदा कहे कि हमने भी गंदा करना है, दूसरे को अलाउ कर दें हम?
उसको भी चेतावनी दिया जाए जो जो काम कर रहे हैं, बना रहे हैं ना।
किसको किसको बताओ कौन है बताओ। एक दिन में नहीं ठीक होगा, तेरे को भी ठीक करने का टाइम लगेगा।
ना हमको ठीक हो गए।
तू एक बात बता, रो क्यों रहा है? रो क्यों रहा है? मतलब पाप ज्यादा आ रहे हैं,
बाप नहीं है, महतारी नहीं है, आप कोई नहीं।
मतलब उसका मतलब ये है कि ऐसा गंदा काम करो। इमोशनली ना ब्लैकमेल कर। किसके है? जहां कितनों को पूछ, उनके माँ बाप नहीं है तो समाज को मार देंगे वो। ਉੱਥੇ ਜਿੱਦਾਂ ਮੱਖੀਆਂ ਗੰਦ ਤੂੰ ਖਿਲਾ ਰਿਹਾ, ਤੈਨੂੰ ਪਛਤਾਵਾ ਹੈ ਕੋਈ? ਪਛਤਾਵਾ ਹੋ ਰਿਹਾ?
ਖਬਰ ਹੁਸ਼ਿਆਰਪੁਰ ਤੋਂ ਹੈ, ਜਿੱਥੇ ਪੰਜਾਬ ਦੇ ਧਾਕੜ ਸਿਹਤ ਅਫਸਰ ਲਖਬੀਰ ਸਿੰਘ ਵੱਲੋਂ ਇੱਕ ਵਾਰ ਫਿਰ ਰੇਡ ਮਾਰੀ ਗਈ ਤੇ ਇਸ ਵਾਰ ਰੇਡ ਸੀਲ ਦੀਆਂ ਪਿੰਨੀਆਂ ਬਣਾਉਣ ਵਾਲਿਆਂ ਦੇ ਠਿਕਾਣਿਆਂ ਤੇ ਮਾਰੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪ੍ਰਵਾਸੀ ਲੋਕ ਸੀਲ ਦੀਆਂ ਪਿੰਨੀਆਂ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਨੂੰ ਬਣਾਉਣ ਵਾਸਤੇ ਜਿਸ ਜਗ੍ਹਾ ਦਾ ਉਹਨਾਂ ਵੱਲੋਂ ਇਸਤੇਮਾਲ ਕੀਤਾ ਜਾ ਰਿਹਾ, ਉਸ ਦੇ ਹਾਲਾਤ ਦੇਖ ਕੇ ਹੁਸ਼ਿਆਰਪੁਰ ਦੇ ਧਾਕੜ ਅਫਸਰ ਲਖਬੀਰ ਸਿੰਘ ਦੇ ਵੀ ਹੋਸ਼ ਫਾਕਤਾ ਹੋ ਗਏ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੰਦਗੀ ਦੇ ਵਿੱਚ ਗੁੜ ਨੂੰ ਰੱਖਿਆ ਗਿਆ ਵਾ ਤੇ ਜਿਹੜੀ ਚਾਸ਼ਨੀ ਸੀਲ ਦੀਆਂ ਪਿੰਨੀਆਂ ਬਣਾਉਣ ਵਾਸਤੇ ਬਣਾਈ ਗਈ ਹੈ, ਉਸ ਦੇ ਵਿੱਚ ਮਰੀਆਂ ਹੋਈਆਂ ਮੱਖੀਆਂ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਵਾ। ਤਾਂ ਜਿਸ ਨੂੰ ਦੇਖ ਕੇ ਸੀਲ ਦੀਆਂ ਪਿੰਨੀਆਂ ਬਣਾਉਣ ਵਾਲਿਆਂ ਨੂੰ ਜੰਮ ਕੇ ਡਾਂਟ ਲਗਾਈ ਜ਼ਿਲ੍ਹਾ ਸਿਹਤ ਅਫਸਰ ਲਖਬੀਰ ਸਿੰਘ ਵੱਲੋਂ। ਹੋਰ ਕੀ ਕੁਝ ਕਿਹਾ ਤੇ ਕਿੰਨੇ ਕੁ ਸੈਂਪਲ ਇਹਨਾਂ ਦੇ ਭਰ ਕੇ ਕੀ ਹਦਾਇਤਾਂ ਦਿੱਤੀਆਂ ਗਈਆਂ, ਸੁਣੋ ਤੁਸੀਂ ਵੀ।
ਅਹ ਮੈਂ ਮੇਰੇ ਨਾਲ ਫੂਡ ਸੇਫਟੀ ਟੀਮ ਅੱਜ ਇੱਥੇ ਇਨਫੋਰਮੇਸ਼ਨ ਦੇ ਤਹਿਤ ਆਏ ਸੀਗੇ। ਇਹ ਕੀਰਤੀ ਨਗਰ ਚ ਆ, ਇੱਕ ਨੰਬਰ ਗਲੀ ਆ, ਰਾਮ ਕਿਆ ਰਾਮਚੰਦਰ ਇਸਕਾ ਨਾਮ ਹੈ।
रामचंद्र।
ਤੋ ਇਹਦੇ ਰਾਮਚੰਦਰ ਦੇ ਅਸੀਂ ਇਨਫੋਰਮੇਸ਼ਨ ਤੇ ਪਹੁੰਚੇ। ਸਾਨੂੰ ਸਵੇਰ ਦਾ ਹੀ ਬੰਦਾ ਫੋਨ ਕਰ ਰਿਹਾ ਸੀ, ਇੱਕ ਸਰਦਾਰ ਜੀ ਸਾਡੇ, ਤੇ ਉਹ ਉਹਨਾਂ ਨੇ ਫਿਰ ਕਿਹਾ ਵੀ ਇੱਥੇ ਚੈੱਕ ਕਰੋ, ਇਹ ਬੜੇ ਗੰਦੇ ਹਾਲਾਤਾਂ 'ਚ ਪਿੰਨੀਆਂ ਬਣਾਉਂਦਾ ਬੱਚਿਆਂ ਦੇ ਖਾਣ ਵਾਲੀਆਂ।
ਹੈਰਾਨੀ ਦੀ ਗੱਲ ਆ ਵੀ ਤਰਪਾਲ ਤੇ ਪਿੰਨੀਆਂ ਪਾਈਆਂ ਹੋਈਆਂ ਤੇ ਉਹ ਉੱਪਰ ਕੱਪੜੇ ਕੱਛੇ ਬਣਾਉਣਾ ਟੰਗੇ ਹੋਏ ਤਾਰ ਤੇ, ਤੇ ਪਿੰਨੀਆਂ ਜਿਹੜੀਆਂ ਉਹ ਤੇ ਮੱਖੀਆਂ ਦੀ ਭਰਮਾਰ ਚੰਗੀ ਆ। ਗੁੜ ਘੋਲ ਕੇ ਟੱਬ ਰੱਖਿਆ ਹੋਇਆ ਜਿਹਦੇ 'ਚ ਇਹ ਪਿੰਨੀਆਂ, ਉਹ ਪਤਾ ਨਹੀਂ ਉਹ ਤਾਂ ਗੁੜ ਦਾ ਚਾਸ਼ਨੀ ਜਿਹੀ ਬਣਾਉਂਦਾ ਇਹ। ਫਿਰ ਜਿਹੜੇ ਇਹਦੇ ਜਿੱਦਾਂ ਦੇ ਹਾਲਾਤਾਂ 'ਚ ਇਹਨੇ ਪਿੰਨੀਆਂ ਰੱਖੀਆਂ, ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈ, ਨਾ ਇਹਦੇ ਕੋਲ ਲਾਇਸੈਂਸ ਹੈ। ਕਹਿੰਦਾ ਇਹ ਆ ਵੀ ਚਾਰ ਮਹੀਨੇ ਕੰਮ ਕਰਦੇ ਫਿਰ ਅਸੀਂ ਗੋਰਖਪੁਰ ਯੂਪੀ ਚਲੇ ਜਾਂਦੇ ਆ। ਮੈਂ ਇੱਕ ਗੱਲ ਇਹਨੂੰ ਪੁੱਛਦਾ ਵੀ ਵੀ ਤੂੰ ਚਾਰ ਮਹੀਨੇ ਯਾਰ ਤੈਨੂੰ ਕੋਈ ਫੂਡ ਦਾ ਫਿਕਰ ਨਹੀਂ, ਗਲਤੀਆਂ ਮੰਨਣਾ, ਸਾਹਮਣੇ ਆ ਕੇ ਫੂਡ ਸੇਫਟੀ ਦੇ ਡਰੋਂ ਇਦਾਂ ਕਰਨਾ, ਇਹ ਡਰ ਕਰਕੇ ਨਹੀਂ ਚੰਗਾ ਕੰਮ ਕਰਨਾ ਹੋਣਾ ਚਾਹੀਦਾ। ਤੁਸੀਂ ਇਹ ਸੋਚੋ ਯਾਰ, ਲੋਕਾਂ ਨੂੰ ਸੇਫ ਤੇ ਮਿਆਰੀ ਖਾਣਾ ਆਪਾਂ ਦੇਣਾ ਨਹੀਂ ਹੈਗਾ। ਫਿਰ ਮੈਂ ਇੱਕ ਗੱਲ ਇਹਨੂੰ ਕਹੀ ਆ ਰਾਮੂ ਨੂੰ ਵੀ ਜਿਹੜੇ ਬੱਚੇ ਆ ਉਹ ਵੀ ਤਾਂ ਸਾਡੇ ਹੀ ਆ ਜਿਹੜੇ ਖਾਂਦੇ ਆ। ਔਰ ਜਿਹੜੀ ਵਿਚਾਰਨ ਵਾਲੀ ਗੱਲ ਹੈ ਤੇ ਜਿਹੜੀ ਉਹ ਪਿੰਨੀਆਂ ਆ ਨਾ ਜਿਹੜੀਆਂ ਜਿਹੜੀਆਂ ਇਹ ਬਣਾ ਰਿਹਾ, ਉਹ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਅਮੀਰ ਜਾਂ ਵੱਡਾ ਜਿਹੜਾ ਬਹੁਤ ਪੈਸੇ ਵਾਲਾ ਉਹ ਖਾਂਦਾ ਹੋਊ ਨਾ। ਔਰ ਮੈਨੂੰ ਇਹ ਵੀ ਨਹੀਂ ਲੱਗਦਾ ਕਿ ਉਹਨੂੰ ਵੱਡੇ ਖਾਂਦੇ ਹੋਣਗੇ, ਵੱਡੇ ਵੱਡੇ ਵਡੇਰੀ ਉਮਰ ਦੇ, ਉਹਨੂੰ ਬੱਚੇ ਹੀ ਖਾਂਦੇ ਆ। ਔਰ ਬੱਚੇ ਵੀ ਮੈਨੂੰ ਲੱਗਦਾ ਵੀ ਜਿਹੜੇ ਆ, ਤੂੰ ਤੂੰ ਤਾਂ ਤੂੰ ਅਮੀਰ ਤਾਂ ਹੈ ਨਹੀਂ ਬਹੁਤਾ, ਤੇਰੇ ਦੇਖਣ ਤੋਂ ਲੱਗਦਾ ਵੀ ਬਹੁਤ ਅਮੀਰ ਤਾਂ ਹੈ ਨਹੀਂ, ਤੇ ਤੂੰ ਅਗਰ ਗਰੀਬ ਦੇ ਬੱਚਿਆਂ ਦਾ ਨਹੀਂ ਫਿਕਰ ਕਰੂੰਗਾ ਤਾਂ ਕੌਣ ਕਰੂਗਾ?
नहीं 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 नहीं, बात सही कर रहे हैं आप, बात
ਤੇ ਗਰੀਬਾਂ ਦੇ ਬੱਚੇ ਤਾਂ ਤੂੰ ਮਾਰਨ ਲੱਗਾ, ਤੇਰੀ ਚੀਜ਼ ਤਾਂ ਗਰੀਬ ਦੇ ਬੱਚਿਆਂ ਨੇ।
अब नहीं करेंगे, नहीं करेंगे, नहीं करेंगे आप कुछ कुछ भी नहीं करेंगे।
ਸੋ ਅੱਜ ਇਹਨੂੰ ਇਹ ਜੋ ਮਰਜ਼ੀ ਕਹਿੰਦਾ ਆ ਤੇ ਅਸੀਂ ਇਹਦੇ ਸੈਂਪਲ ਲੈ ਚੱਲੇ ਆ ਅੱਜ, ਪਿੰਨੀਆਂ ਦੇ ਵੀ ਲੈ ਲਏ ਸੈਂਪਲ, ਗੁੜ ਜਿਹੜਾ ਇਹ ਗੁੜ ਇਹਨੇ ਬਾਥਰੂਮ 'ਚ ਰੱਖਿਆ ਹੋਇਆ ਸੀ ਇਦਾਂ ਦੇ ਹਾਲਾਤਾਂ 'ਚ ਉਹ ਲੈ ਲਿਆ, ਤੇ ਤੇ ਬਾਥਰੂਮ 'ਚ ਜਿਹੜਾ ਗੁੜ ਆ, ਆਹ ਦੇਖੋ ਤੁਸੀਂ, ਹੋਰ ਇਹਨੂੰ ਕੀ ਕਹਿੰਦੇ ਆ, ਆਹ ਆ ਆਹ ਦੇਖੋ ਇਹਦੇ ਨਾਲ ਹੀ ਬਿਲਕੁਲ ਇੱਧਰ ਟਾਇਲਟ ਆ, ਆਹ ਦੇਖੋ ਆਹ ਦੇਖੋ ਇਹ ਟਾਇਲਟ ਆ, ਮਤਲਬ ਆਹ ਟਾਇਲਟ ਆ, ਆਹ ਗੁੜ ਰੱਖਿਆ ਹੋਇਆ।
नहीं, बाथरूम में नहीं है, उसी में। नहीं, बाथरूम में नहीं है।
ਇਦਾਂ ਦੇ ਹਾਲਾਤਾਂ 'ਚ ਇਹ ਚੀਜ਼ਾਂ ਪ੍ਰੋਵਾਈਡ ਕਰਦੇ ਆ। ਸੋ ਇਹ ਗੁੜ ਦੇ ਸੈਂਪਲ ਲੈ ਜਾਣੇ ਆ। ਗੁੜ ਦੇ ਦੇਖੋ ਤੁਸੀਂ ਕਿੱਦਾਂ ਦੇ ਹਾਲਾਤ 'ਚ ਇਹਨੇ ਇਹ ਗੁੜ ਰੱਖਿਆ। ਇਹ ਗੁੜ ਪਿੰਨੀਆਂ ਬਣਾਉਣ ਲਈ ਯੂਜ਼ ਕਰਦਾ ਬੰਦਾ ਰਾਮੋ ਰਾਮਚੰਦਰ। ਤੇ ਅਸੀਂ ਜਿਹੜਾ ਅਸੀਂ ਸੈਂਪਲ ਅੱਜ ਪਿੰਨੀਆਂ ਦੇ ਵੀ ਇੱਥੋਂ ਲੈਣੇ ਆ ਕੀਰਤੀ ਨਗਰ ਚ ਰਾਮੂ ਦੇ। ਮਕਸਦ ਜਿਹੜਾ ਇਹ ਨਹੀਂ ਹੈਗਾ ਇਕੱਲਾ ਵੀ ਜਿਹੜਾ ਇਹ ਸੈਂਪਲ ਲੈ ਲੈਂਦੇ ਆ ਉਹਦਾ ਰਿਜ਼ਲਟ ਕੀ ਆਊਗਾ, ਉਹ ਇੱਕ ਇਹਦਾ ਸਜ਼ਾ ਕੀ ਇਹਨੂੰ ਮਿਲ ਗਈ। ਮੰਤਵ ਇਹ ਹੈ ਵੀ ਸਾਡਾ ਜਿਹੜਾ ਲੋਕੀ ਅਵੇਅਰ ਹੋ ਜਾਣ, ਫੂਡ ਸੇਫਟੀ ਟੀਮ ਜਾਊਗੀ ਤਾਂ ਲੋਕੀ ਡਰੋਂ ਕਰਨ ਨਹੀਂ। ਅਸੀਂ ਚਾਹੁੰਦੇ ਸਾਡਾ ਮੈਸੇਜ ਜਿੱਥੇ ਪਹੁੰਚ ਜਾਂਦਾ, ਸਾਡੇ ਪਹੁੰਚਣ ਤੋਂ ਪਹਿਲਾਂ ਹੀ ਲੋਕੀ ਆਪਣਾ ਆਪ ਠੀਕ ਕਰ ਲੈਣ। ਅਸੀਂ ਕਦਾ ਵੀ ਨਹੀਂ ਚਾਹੁੰਦੇ, ਕਦੇ ਵੀ ਨਹੀਂ ਚਾਹੁੰਦੇ ਅਸੀਂ ਜਾਈਏ ਤਾਂ ਸਾਨੂੰ ਐਦਾਂ ਦੇ ਹਾਲਾਤ ਮਿਲਣ, ਐਦਾਂ ਦੀ ਲੈਟਰਿਨ ਮਿਲੇ ਨਾਲ, ਇਹ ਨਹੀਂ ਅਸੀਂ ਚਾਹੁੰਦੇ। ਔਰ ਜਿੱਦਾਂ ਦੇ ਤਰਪਾਲ ਗੰਦੇ ਤੇ ਪਾਈ ਆ ਔਰ ਜਿੱਦਾਂ ਦੇ ਹਾਲਾਤਾਂ ਨੇ ਗਡਾਊਨ ਬਣਾਇਆ। ਸੋ ਸੈਂਪਲ ਲੈ ਲਾਂਗੇ ਔਰ ਸੈਂਪਲ ਜਦੋਂ ਟੈਸਟ ਹੋ ਕੇ ਆਉਣਗੇ ਫਿਰ ਹੀ ਇਹ ਵੇਚ ਸਕੂਗਾ ਕੋਈ ਚੀਜ਼, ਨਹੀਂ ਤਾਂ ਨਹੀਂ ਵੇਚ ਸਕੂਗਾ। ਬਸ ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਕੇ ਹਟਾਂਗੇ। ਜਿਹੜੇ ਹੁਣ ਫੇਰ ਕੋਈ ਮੈਨੂੰ ਕਵੇ ਤੇ ਪ੍ਰਵਾਸੀ ਭਾਰਤੀਆਂ ਨੂੰ ਤੁਸੀਂ ਪੁਆਇੰਟ ਆਊਟ ਕਰਦੇ ਆ, ਯਾਰ ਹੁਣ ਮੈਂ ਥੋੜਾ ਇਹਨੂੰ ਲਿਆਂਦਾ, ਜਿਹੜਾ ਬੰਦਾ ਇਨਫੋਰਮੇਸ਼ਨ ਲੈ ਕੇ ਆਇਆ ਉਹ ਮੈਂ ਥੋੜਾ ਉਹਨੂੰ ਪਲਾਨ ਕੀਤਾ ਕੁਛ। ਸੋ ਇਹ ਕੁਛ ਨਹੀਂ ਇਦਾਂ ਦੀ ਗੱਲ। ਅਸੀਂ ਚਾਹੁੰਦੇ ਭਈ ਜਿਹੜਾ ਅਡਲਟਰੇਸ਼ਨ ਕਰਦਾ ਆ ਉਹ ਨਾ ਪੰਜਾਬੀ ਆ, ਉਹਨੂੰ ਇਦਾਂ ਦੇਖਣਾ ਚਾਹੀਦਾ, ਨਾ ਉਹਨੂੰ ਇਹਦਾ ਯੂਪੀ ਦਾ ਦੇਖਣਾ ਚਾਹੀਦਾ, ਨਾ ਉਹਨੂੰ ਬਿਹਾਰ ਦਾ ਦੇਖਣਾ ਚਾਹੀਦਾ। ਉਹਨੂੰ ਦੇਖਣਾ ਚਾਹੀਦਾ ਵੀ ਉਹ ਸਮਾਜ ਦਾ, ਦੁਨੀਆ ਦਾ ਦੁਸ਼ਮਣ ਹੈ ਜਿਹੜਾ ਜ਼ਹਿਰ ਖਿਲਾ ਰਿਹਾ। ਸਟੇਟ ਨਾਲ ਉਹਨੂੰ ਲਿੰਕ ਕਰਕੇ ਨਹੀਂ ਦੇਖਣਾ ਚਾਹੀਦਾ। ਪਰ ਜਿਹੜੀ ਸਟੇਟ ਜ਼ਿਆਦਾ ਇਦਾਂ ਕਰ ਰਹੀ ਆ ਤਾਂ ਕਿਤੇ ਨਾ ਕਿਤੇ ਸਵਾਲ ਤਾਂ ਉੱਠੂਗਾ। ਤੂੰ ਇੱਕ ਬਾਤ ਬਤਾ, ਰੋ ਕਿਉਂ ਰਹਾ ਹੈ?
रो क्यों रहा? मतलब पाप याद आ रहे हैं हैं?
गलती हो गया मेरे।
नहीं नहीं, मतलब अब
मैं रो रहा हूँ कि बाप नहीं है, महतारी नहीं है, अब कोई नहीं।
मतलब उ- उसका मतलब ये है कि ऐसा गंदा काम करो।
नहीं, हम नहीं करेंगे बाबू, हम माफ कर दीजिए आज, इसके बाद हम कभी नहीं करेंगे।
नहीं, अगर मेरे माँ बाप नहीं है, मेरे भी नहीं।
आप बाहर से।
एक मेरे मेरी बात सुन, मेरे इमोशनली ना ब्लैकमेल कर, इमोशनली ऐसे भावुक होके नहीं। मेरे माँ बाप नहीं, मैं लोगों को जहर खिला दूं? हैं? मेरे है नहीं है माता पिता? किसके हैं? जहां कितनों को पूछ, उनके माँ बाप नहीं है तो समाज को मार देंगे वो। उधर से प- पछतावा हो रहा है? पश्चाताप
बहुत पछतावा है हमारा।
सुधार करेंगे अब।
पश्चातावा है आपको?
हाँ।
ਉੱਥੇ ਜਿੱਦਾਂ ਮੱਖੀਆਂ ਗੰਦ ਤੂੰ ਖਿਲਾ ਰਿਹਾ, ਤੈਨੂੰ ਪਛਤਾਵਾ ਹੈ ਕੋਈ? पछतावा हो रहा है? बस वे आगे से बढ़िया काम करना।
आ, आगे से फ्रेश काम
हम
काम करेंगे।
होगा ना, कोई शिकायत नहीं होगी, फ्रेश बस।
हमसे लाइसेंस लो और ऐसे नहीं तेरे को बनाने देंगे।
नहीं।